ਪ੍ਰਭ ਅਵਿਨਾਸ਼ੀ ਏਕੰਕਾਰ।
ਪ੍ਰਭ ਫਿਰ ਵੀ ਅਵਿਨਾਸ਼ੀ ਹੈ, ਪ੍ਰਭ ਅਲੱਗ ਹੈ ਸ੍ਰਿਸ਼ਟੀ ਤੇ। ਉਹ ਕੀ ਹੈ? ਏਕੰਕਾਰ ਪੂਰਨ ਬ੍ਰਹਮ।
ਪ੍ਰਭ ਅਵਿਨਾਸ਼ੀ ਏਕ
ਦੇਖੋ, ਏਕੰਕਾਰ ਹੈ, ਇੱਕ ਓੰਕਾਰ ਨਹੀਂ ਹੈ। ਪ੍ਰਭ ਆਊਗਾ, ਇੱਕ ਓੰਕਾਰ ਆਊਗਾ, ਇੱਕ ਓੰਕਾਰ ਆਊਗਾ, ਓੰਕਾਰ ਨਹੀਂ ਆ ਸਕਦਾ। ਓੰਕਾਰ ਸਾਰੇ ਨੇ ਮਿਲ ਕੇ, ਓੰਕਾਰ ਸਭ ਦਾ ਰੂਪ ਹੈ। ਓੰਕਾਰ ਉਹ ਤਾਂ ਓੰਕਾਰ ਹੈ ਜਿਹੜਾ, ਉਹ ਅਨੇਕ ਹੈ ਫਿਰ ਏਕ ਹੈ। ਜਦ ਇੱਕ ਬੂੰਦ ਦੀ ਗੱਲ ਕਰਾਂਗੇ ਉਹ ਬੂੰਦ ਹੈ, ਸਮੁੰਦਰ ਦੀ ਗੱਲ ਕਰਾਂਗੇ ਤਾਂ ਗੱਲ ਹੋਰ ਹੈ, ਫਿਰ ਸਾਰੀਆਂ ਬੂੰਦਾਂ ਦੀ ਗੱਲ ਕਲੈਕਟਿਵ ਆ ਜੂਗੀ। ਜਾਂ ਹੁਕਮ ਦੀ ਗੱਲ ਕਰਦੇ ਹਾਂ, ਸਮੁੰਦਰ ਦੀ ਗੱਲ ਹੈ। ਜਦ ਇੱਕ ਬੂੰਦ ਦੀ ਗੱਲ ਕਰਦੇ ਹਾਂ, ਪੂਰਨ ਬ੍ਰਹਮ ਦੀ ਗੱਲ ਹੈ। ਪੂਰਨ ਬ੍ਰਹਮ ਦਾ ਹੀ ਹੁਕਮ ਹੈ। ਇਹ ਠੀਕ ਹੈ ਵੀ ਸਾਰਿਆਂ ਦਾ ਹੀ ਹੈ।
ਪ੍ਰਭ ਅਵਿਨਾਸ਼ੀ ਏਕੰਕਾਰ।
ਪ੍ਰਭ ਅਵਿਨਾਸ਼ੀ,
ਏਕੰਕਾਰ
ਏਕੰਕਾਰ
ਇੱਕ ਓੰਕਾਰ ਅਵਿਨਾਸ਼ੀ ਨਹੀਂ ਹੁੰਦਾ।
ਓੰਕਾਰ
ਬ੍ਰਹਮਾ ਉਤਪਤ।
ਨਹੀਂ,
ਉਹ ਅਵਿਨਾਸ਼ੀ ਨਹੀਂ।
ਉਹ ਸ਼ਬਦ ਤਾਂ ਰਹਿੰਦਾ ਨਹੀਂ, ਜਦ ਅਵਿਨਾਸ਼ੀ ਕਿਵੇਂ ਹੋ ਗਿਆ ਉਹ?
ਧਰਮ ਨਾਲ ਗਗਨ ਹੁਕਮ ਅਪਾਰਾ,
ਉਹ ਤਾਂ ਉੱਤੇ ਤਾਂ ਹੁਕਮ ਅਪਾਰਾ ਹੁੰਦਾ ਹੀ ਨਹੀਂ। ਇੱਕ ਓੰਕਾਰ ਅਵਿਨਾਸ਼ੀ ਨਹੀਂ, ਇੱਕ ਓੰਕਾਰ ਅਵਿਨਾਸ਼ੀ ਹੈ।
ਏਕੰਕਾਰ ਅਵਿਨਾਸ਼ੀ।
ਇੱਕ ਓੰਕਾਰ ਪੂਰਨ ਬ੍ਰਹਮ ਜੋਤ ਅਵਿਨਾਸ਼ੀ ਹੈ, ਸ਼ਬਦ ਅਵਿਨਾਸ਼ੀ ਨਹੀਂ ਹੈ।
ਏਕੰਕਾਰ।
ਸ਼ਬਦ ਅਕਾਲ ਹੈ, ਖਸਮ ਅਕਾਲ ਹੈ। ਜਿਹੜਾ ਏਕ ਓੰਕਾਰ ਹੈ ਨਾ, ਏਕ ਓੰਕਾਰ ਉਹ ਅਕਾਲ ਹੈ, ਉਹ ਪੈਦਾ ਕੀਤਾ ਹੋਇਆ ਸ਼ਬਦ ਅਕਾਲ, ਉਹ ਨਹੀਂ ਹਮੇਸ਼ਾ ਰਹਿਣਾ, ਉਹ ਓਨਾ ਚਿਰ ਜਿੰਨਾ ਚਿਰ ਸ੍ਰਿਸ਼ਟੀ ਹੈ।
ਉਹ ਅਕਾਲ ਹੈ।
ਇਸ ਕਰਕੇ ਅਵਿਨਾਸ਼ੀ ਇਹਦੇ ਨਾਲ ਲੱਗਦਾ ਪ੍ਰਭ ਨਾਲ, ਸਮਝੇ ਨਹੀਂ? ਉਹਦੇ ਨਾਲ ਨਹੀਂ ਲੱਗ ਸਕਦਾ। ਜਿਹੜਾ ਇੱਕ ਓੰਕਾਰ ਸਰੂਪ ਹੈ ਉਹ ਨਹੀਂ ਅਵਿਨਾਸ਼ੀ ਹੈਗਾ, ਉਹਦੇ ਨਾਲ ਅਵਿਨਾਸ਼ੀ ਨਹੀਂ ਲੱਗਿਆ, ਅਕਾਲ ਮੂਰਤ ਲੱਗਿਆ ਉਹਦੇ ਨਾਲ।
ਆਗਮ ਹਮੇਸ਼ਾ ਰਹੂਗਾ, ਹੁਕਮ ਹੋ ਸਕਦਾ।
ਅਕਾਲ ਮੂਰਤ ਦਾ ਲੱਗਿਆ, ਅਵਿਨਾਸ਼ੀ ਨਹੀਂ ਲੱਗਿਆ ਹੋਇਆ। ਅਕਾਲ ਮੂਰਤ ਲੱਗਿਆ, ਅਵਿਨਾਸ਼ੀ ਨਹੀਂ ਲੱਗਿਆ ਉਹਦੇ ਨਾਲ। ਇਹ ਦੋਹਾਂ ਚੀਜ਼ਾਂ 'ਚ ਬਹੁਤ ਬਰੀਕ ਫਰਕ ਆ। ਉੱਥੇ ਅਕਾਲ ਮੂਰਤ ਲੱਗਿਆ ਜਿੱਥੇ ਇੱਕ ਓੰਕਾਰ ਹੈ। ਹਾਂ, ਇਹ ਕਾਲ ਸਭ ਦਾ ਹੈ, ਪਰ ਇਹਦਾ ਕਾਲ ਨਹੀਂ ਕੋਈ ਇਹਦੇ ਤੇ। ਇਹ ਗੁਪਤ ਪ੍ਰਗਟੇ ਹੁੰਦਾ, ਹੁਕਮ ਗੁਪਤ ਪ੍ਰਗਟ ਹੁੰਦਾ। ਜੇ ਪ੍ਰਗਟ ਹੁੰਦਾ ਤਾਂ ਕਾਲ ਹੈ, ਨਹੀਂ ਗੁਪਤ ਹੋ ਜਾਂਦਾ।
ਫਿਰ ਅਕਾਲ ਰੂਪ ਰਹਿ ਜਾਂਦਾ, ਕਾਲ ਰੂਪ ਗੁਪਤ ਹੋ ਜਾਂਦਾ। ਕਾਲ ਰੂਪ ਦੀ ਉਦੋਂ ਤੱਕ ਲੋੜ ਹੈ ਜਿੰਨਾ ਤੱਕ ਸ੍ਰਿਸ਼ਟੀ ਹੈ।
ਕਾਰ ਦੋਨਾਂ ਨਾਲ ਲੱਗਾ ਜੀ, ਓਮ ਓਮ ਦੇ ਨਾਲ ਵੀ ਓੰਕਾਰ, ਏਕੰਕਾਰ, ਇਹ ਏਕ ਏਕੰਕਾਰ, ਏਕੰਕਾਰ,
ਆਕਾਰ ਨਾਲ ਵੀ। ਏਕੰ ਆਕਾਰ, ਏਕੰ ਆਕਾਰ, ਆਕਾਰ।
ਏਕੰਕਾਰ ਹੈ, ਇੱਕ ਆਕਾਰ ਹੈ ਉਹ।
ਏਕੰਕਾਰ ਇੱਕ ਆਕਾਰ ਹੈ,
ਇੱਕ ਇੱਕ ਏਕੰਕਾਰ ਹੈ, ਏਕਾ ਵਿੱਚ ਹੀ ਹੈ ਉਹਦੇ। ਉੱਥੇ ਇੱਕ ਆਡਾ ਓੰਕਾਰ ਹੈ, ਇੱਕ ਵੱਖਰਾ ਉੱਥੇ।
ਉੱਥੇ ਓੰਕਾਰ ਹੈ।
ਦੋ ਰੂਪ ਨੇ, ਕਹਿੰਦੇ ਦੋ ਰੂਪ ਓਂ ਜਮਾ ਆਕਾਰ ਹੈ ਉੱਥੇ।
ਇੱਥੇ ਆਕਾਰ ਇੱਕੋ ਹੀ ਹੈ।
ਇੱਥੇ ਏਕੰਕਾਰ ਏਕਾ ਵਿੱਚ ਹੀ ਹੈ, ਇਹਦੇ ਨਾਲ ਜੋੜਿਆ ਹੋਇਆ। ਉੱਥੇ ਏਕਾ ਵੱਖਰਾ ਹੈ, ਏਕਾ ਲਿਖਿਆ ਹੋਇਆ ਉੱਥੇ ਅੱਖਰ ਵਾਲਾ,
ਉੱਥੇ ਇੱਕ ਹੈ ਤੇ ਇੱਕ
ਇੱਥੇ ਈੜੀ ਨੂੰ ਏਕਮ ਲਿਖਿਆ ਹੋਇਆ ਨਾਲ। ਉੱਥੇ ਤਾਂ ਏਕਾ ਵੱਖਰਾ ਕੀ ਪੂਰਨ ਬ੍ਰਹਮ ਵਾਸਤੇ,
ਇਹ ਪ੍ਰਭ, ਇਹ ਇਕੱਲੇ ਪ੍ਰਭ ਵਾਸਤੇ ਹੈ। ਏਕੰਕਾਰ, ਏਕੰਕਾਰ ਪੂਰਨ ਬ੍ਰਹਮ।
ਇੱਕ ਵਾਸਤੇ ਏਕੰਕਾਰ ਇੱਕ ਹੈ। ਉੱਥੇ ਇੱਕ ਵੱਖਰਾ, ਓੰਕਾਰ ਵੱਖਰਾ। ਇੱਕ ਨੂੰ ਸਪਲਿਟ ਕਰਕੇ ਦੋ ਹੋਏ ਹੋਏ ਨੇ। ਓੰਕਾਰ ਇੱਕ ਹੈ। ਹੁਣ ਲਹਿਰ ਉੱਠੀ ਹੈ ਪਾਣੀ 'ਚ, ਪਰ ਹੈ ਕੋਈ ਇਕੱਠਾ। ਜਿੱਥੇ ਤੱਕ ਪਾਣੀ ਉੱਥੇ ਤੱਕ ਲਹਿਰ ਹੈ, ਪਾਣੀ ਤੋਂ ਪਰੇ ਲਹਿਰ ਨਹੀਂ ਜਾ ਸਕਦੀ। ਸੱਤ ਔਰ ਨਾਮ ਇਕੱਠੇ ਨੇ, ਕਰਤਾ ਔਰ ਪੁਰਖ ਇੱਕੋ ਹੀ ਨੇ, ਦੋ ਨਹੀਂ ਹਨ। ਦੋ ਹੁੰਦੇ ਹੋਏ ਵੀ ਇੱਕ ਨੇ। ਇਹ ਹੁਣ ਆਇਆ ਦੋ ਨੇ ਉੱਥੇ,
ਓੰਕਾਰ ਨਾਲ ਇੱਕ ਤਾਂ ਲੱਗਿਆ ਵੀ ਦੋ ਹੁੰਦੇ ਹੋਏ ਵੀ ਇੱਕ।
ਇੱਕ ਚੰਡੀ ਹੈ, ਇੱਕ ਮਾਤਾ ਇੱਕ ਪਿਤਾ ਹੈ, ਦੋ ਰੂਪ ਨੇ ਨਾ। ਫਿਰ ਦੋ ਨੇ। ਹੁਣ ਸ੍ਰਿਸ਼ਟੀ ਜਾਂ ਰਚੂ, ਮਾਤਾ ਦੀ ਲੋੜ ਨਹੀਂ ਪੈਣੀ, ਦੋ ਬਣਨੇ ਨਹੀਂ ਉੱਥੇ। ਮਾਤਾ ਪਿਤਾ ਜਾਂ ਸ੍ਰਿਸ਼ਟੀ ਰਚਣੀ ਹੈ, ਦੋ ਇਕੱਠੇ ਆਉਣੇ ਨੇ। ਮਾਤਾ ਦੀ ਲੋੜ ਹੈ ਤਾਂ ਜੇ ਸ੍ਰਿਸ਼ਟੀ ਪੈਦਾ ਹੋਣੀ ਹੈ, ਨਹੀਂ ਮਾਤਾ ਦੀ ਲੋੜ ਹੀ ਨਹੀਂ ਹੈ। ਜੇ ਸ੍ਰਿਸ਼ਟੀ ਨਹੀਂ ਹੈ ਤਾਂ ਮਾਤਾ ਦੀ ਕੀ ਲੋੜ ਹੈ? ਇੱਕੋ ਰੂਪ ਹੈ ਫਿਰ ਉੱਥੇ।
ਨਾਨਾ ਚਲਤ ਕਰੇ ਖਿਨ ਮਾਹੀ।
ਨਾਨਾ ਚਲਤ ਕਰੇ ਖਿਨ ਮਾਹੀ। ਉਹ ਜਿਹੜੀ ਤੁਰਕੀ ਬਾਣੀ ਹੈ ਮਾਤਾ ਰੂਪ ਹੈ।